ਕੀਤਾ, ਕੀ ਕਹਿਣਾ ਚਾਹੋਗੇ?
ਅੱਜ 15 ਅਗਸਤ ਤੇ ਸਾਡੇ ਪ੍ਰਧਾਨ ਮੰਗਾ ਜੀ ਔਰ ਅਮਨ ਪ੍ਰਤਾਪ ਜੀ ਜਿਹੜੇ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ ਔਰ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜਾ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਨਸ਼ੇ ਦੇ ਵਿਰੋਧ 'ਚ, ਉਹਦੇ 'ਚ ਚੜ੍ਹ ਕੇ ਸਾਥ ਦਿਓ, ਕਿਉਂਕਿ ਸਾਨੂੰ ਵੀ ਚਾਹੀਦਾ ਕਿ ਸਮਾਜ ਦੇ ਵਿੱਚ ਨਸ਼ਾ ਜਿਹੜਾ ਬਹੁਤ ਜ਼ਿਆਦਾ ਫੈਲਿਆ, ਉਹਦਾ ਖਾਤਮਾ ਕਰਨਾ ਜਿਹੜਾ ਸਭ ਨੂੰ ਚਾਹੀਦਾ ਕਿ ਪੁਲਿਸ ਦਾ ਸਾਥ ਦੇਣ, ਪ੍ਰਸ਼ਾਸਨ ਦਾ।
ਤੁਸੀਂ ਸ਼ਿਵ ਸੈਨਾ ਦੇ ਮਤਲਬ ਪ੍ਰਧਾਨ ਆ, ਨਹੀਂ ਇੱਕ ਹਿੰਦੂਵਾਦੀ ਨੇਤਾ, ਹਿੰਦੂਆਂ ਨੂੰ ਤੁਹਾਡਾ ਕੀ ਮੈਸੇਜ ਹੈ?
ਦੇਖੋ ਜੀ, ਸਾਡਾ ਹਿੰਦੂਆਂ ਨੂੰ ਇਹੀ ਮੈਸੇਜ ਆ ਕਿ ਸਾਰੇ ਇਕੱਠੇ ਹੋ ਕੇ ਰਹੋ। ਜਿੰਨੇ ਵੀ ਸੰਗਠਨ ਨੇ, ਉਹਨਾਂ ਨੂੰ ਚਾਹੀਦਾ ਇੱਕ ਮੰਚ ਤੇ ਆਉਣਾ ਔਰ ਸਾਰੇ ਤਕਰੀਬਨ ਇੱਕ ਮੰਚ ਤੇ ਨੇ ਸੰਗਠਨ।
ਪਿੱਛੇ ਜੇ ਮੈਂ ਇੱਕ ਖਬਰ ਵੀ ਲਾਈ ਸੀ, ਨਿਊਜ਼ ਵੀ ਲਾਈ ਸੀ, ਇੱਕ ਗਾਂ ਇੱਕ ਰੋਡ ਤੇ ਮਰੀ ਹੋਈ ਸੀ, ਲੋਕੀ ਲੰਘੀ ਜਾਂਦੇ ਸੀ ਉੱਥੋਂ, ਕੋਈ ਉਹਨੂੰ ਚੱਕਣ ਦਾ ਉਪਰਾਲਾ ਨਹੀਂ ਕਰਦਾ ਪਿਆ ਸੀ। 4 ਦਿਨ ਹੋ ਗਏ, ਉਹਦਾ ਸਰੀਰ ਪੂਰਾ ਗਲ ਚੁੱਕਾ ਸੀ। ਤੇ ਇਹਦੇ ਵਾਸਤੇ ਕੀ ਮੈਸੇਜ ਕਰਨਾ ਵੀ?
ਦੇਖੋ, ਸਰਕਾਰ ਨੂੰ ਚਾਹੀਦਾ ਕਿ ਜਿਹੜੀਆਂ ਗਾਵਾਂ ਸੜਕਾਂ ਤੇ ਜਿਹੜੀਆਂ ਆਵਾਰਾ ਫਿਰਦੀਆਂ ਨੇ, ਉਹਨਾਂ ਦਾ ਜਿਹੜਾ ਵਾ ਪਾਲਣ ਦਾ ਜਿਹੜਾ ਖਰਚਾ ਵਾ, ਸਰਕਾਰ ਨੂੰ ਚਾਹੀਦਾ ਕਿ ਇਹਦੇ ਪੁਖਤਾ ਪ੍ਰਬੰਧ ਕਰੇ।
ਠੀਕ ਹੈ, ਹੁਣ ਤੁਸੀਂ ਵੀ ਇੱਕ ਜੋਗੀ ਤੋਂ ਆਪਣਾ ਅਪਣਾਇਆ ਪਿਆ, ਠੀਕ ਹੈ ਜੀ, ਤੁਹਾਡਾ ਵੀ ਤੁਸੀਂ ਆਪਣੀ ਪਾਰਟੀ ਨੂੰ ਬੇਨਤੀ ਕਰਨਾ ਚਾਹੁੰਦੇ ਕਿ ਇਹ ਚੀਜ਼ ਨੂੰ ਵੱਧ ਕੇ ਅੱਗੇ ਲਿਆਂਦਾ ਜਾਵੇ?
ਬਿਲਕੁਲ ਜੀ, ਜਿਹੜੇ ਸਾਰੇ ਸਾਡੇ ਆਪਾਂ ਪਾਰਟੀ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਦੀ ਇੱਕੋ ਆਵਾਜ਼ ਆ ਔਰ ਵੱਧ ਚੜ੍ਹ ਕੇ ਨਿਯੁਕਤੀਆਂ ਕੀਤੀਆਂ ਜਾਣਗੀਆਂ ਪਾਰਟੀ 'ਚ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਓਕੇ।
ਮੇਰੇ ਵਾਲਾ ਲਾਉਣੀ ਆ।